ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਾਂ ਮਾਨਸੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ ਉਹ ਵਿਸ਼ਾ ਹੈ ਕਿ ਸਿੱਖੀ ਪੱਤਰਕਾਰਿਤਾ, ਸਿੱਖੀ ਮਸਲਿਆਂ ਤੇ ਪੱਤਰਕਾਰਿਤਾ ਕਰਨ ਵਾਲੇ ਪ੍ਰੀਤ ਸੈਣੀ ਦੀ ਮੌਤ ਦੇ ਕੀ ਨੇ ਕਾਰਨ। ਇਸ ਨਾਲ ਗੱਲਬਾਤ, ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ। ਬਹੁਤ-ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਮੈਮ।
ਹਾਂਜੀ ਸਰ, ਆਪਣਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਸਿੱਖੀ ਮਸਲਿਆਂ ਤੇ ਪੱਤਰਕਾਰਿਤਾ ਕਰਨ ਵਾਲੇ ਜਿਹੜੇ ਪ੍ਰੀਤ ਸੈਣੀ ਨੇ ਉਹਨਾਂ ਦੀ ਅਚਾਨਕ ਮੌਤ ਹੋਈ ਹੈ ਤੇ ਇਸ ਮੌਤ ਦੇ ਜਿਹੜੇ ਕਾਰਨ ਨਿਕਲ ਕੇ ਕੀ ਸਾਹਮਣੇ ਆਣਗੇ, ਕੀ ਲੱਗਦਾ ਹੈ?
ਹਿਮਾਂਸ਼ੂ, ਇਸ ਬਾਰੇ ਮੈਂ ਜ਼ਿਆਦਾ ਦੱਸਾਂ ਤੁਹਾਨੂੰ ਉਸ ਤੋਂ ਪਹਿਲਾਂ ਕਿ ਆਪਣਾ ਪ੍ਰੋਗਰਾਮ ਸ਼ੁਰੂ ਹੋਇਆ, ਜਿਸ ਤਰ੍ਹਾਂ ਹੀ ਪ੍ਰੀਤ ਸੈਣੀ ਦਾ ਨਾਮ ਲਾਈਵ ਵਿੱਚ ਲੋਕ ਕੀ ਪੜ੍ਹ ਰਹੇ ਨੇ ਤੇ ਉਸੇ ਤਹਿਤ ਫੋਨ ਆਣੇ ਸ਼ੁਰੂ ਹੋ ਗਏ ਨੇ।
ਹੂੰ ਜੀ ਹੂੰ ਜੀ।
ਆਪਾਂ ਪਹਿਲਾਂ ਫੋਨ ਲੈ ਲੈਂਦੇ ਹਾਂ।
ਜੀ।
ਵੀਰ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਜੀ?
ਭਾਈ ਸਾਹਿਬ ਭਾਈ ਬਲਦੇਵ ਸਿੰਘ ਬਟਾਲਾ ਜੀ ਗੱਲ ਕਰਨਗੇ ਜੀ।
ਜੀ,
ਭਾਈ ਸਾਹਿਬ ਜੀ ਗੱਲ ਕਰਿਓ।
ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਜੀ ਲਾਈਨ ਤੇ ਹੈਗੇ ਮੌਜੂਦ।
ਜੀ ਹੂੰ
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਡਾਲਾ ਜੀ, ਬਹੁਤ ਵੱਡਾ ਘਾਟਾ ਜਿਹੜਾ ਪੱਤਰਕਾਰਤਾ ਦੇ ਵਿੱਚ ਪਿਆ ਹੈਗਾ, ਇਸ ਦੀ ਕੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਹੈ?
ਹੂੰ
ਅਸੀਂ ਡਿਸਕਸ ਕਰ ਰਹੇ ਸੀ ਕਿ ਪ੍ਰੀਤ ਸੈਣੀ ਜੋ ਪੱਤਰਕਾਰ ਸੀ, ਸਾਡਾ ਭਰਾ ਸੀ, ਸਾਡੇ ਨਾਲ ਕੰਮ ਕਰਦਾ ਰਿਹਾ ਹੈਗਾ, ਅਸੀਂ ਇਕੱਠੇ ਕਾਫੀ ਸਮਾਂ ਕੰਮ ਕੀਤਾ, ਤਕਰੀਬਨ ਪੰਜ ਤੋਂ ਸੱਤ ਸਾਲ।
ਹੂੰ
ਦੁੱਖ ਬਹੁਤ ਹੈਗਾ, ਘਰ ਦੇ ਹਾਲਾਤ ਦੇਖੇ ਨਹੀਂ ਜਾ ਰਹੇ। ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦੇ ਨੇ ਮੌਤ ਦੇ?
ਪ੍ਰੀਤ ਸਿੰਘ ਸੈਣੀ ਵੀਰ ਪੱਤਰਕਾਰਤਾ ਨੂੰ ਘਾਟਾ ਪਿਆ, ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੂੰ ਘਾਟਾ ਪਿਆ, ਗੁਰੂ ਗ੍ਰੰਥ
ਜੀ
ਜੀ
ਸਾਹਿਬ ਨੂੰ, ਉਹਦੇ ਗੁਰੂ ਪੰਥ ਦੇ ਘਰ ਨੂੰ ਘਾਟਾ ਪਿਆ।
ਹੂੰ
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਠੋਸ ਠੋਕ ਵਜਾ ਕੇ ਆਵਾਜ਼ ਚੁੱਕਣ ਵਾਲਾ ਜੋਕਾਂ ਦੇ ਖਿਲਾਫ ਉਹ ਘਾਟਾ ਪਿਆ।
ਜੀ
ਇਹ ਉਹ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋਣਾ। ਇਸ ਗੱਲ ਦਾ ਬਹੁਤ ਦੁੱਖ ਹੈ ਤੇ ਪਰਿਵਾਰ ਦੇ ਨਾਲ ਨਾਲ, ਪੱਤਰਕਾਰੀ ਦੇ ਨਾਲ ਨਾਲ, ਚੈਨਲ ਭਾਈਚਾਰੇ ਦੇ ਨਾਲ ਨਾਲ ਸਾਡਾ ਇੱਕ ਇਹੋ ਜਿਹਾ ਭਰਾ ਸੀ ਵੀ ਜਿਹਨੇ ਨਾ ਕਦੇ ਸਾਡੇ ਤੇ ਸ਼ੱਕ ਕੀਤਾ, ਨਾ ਸਾਡੇ ਤੋਂ ਕਦੇ ਉਹਦਾ ਭਰੋਸਾ ਡੋਲਿਆ, ਨਾ ਉਹਨੇ ਸਾਨੂੰ ਕਿਸੇ ਗੱਲੋਂ ਕਦੇ ਇਨਕਾਰ ਕੀਤਾ ਤੇ ਬਿਨਾਂ ਕਿਸੇ ਲਾਲਚ ਦੇ ਤਲੀ ਤੇ ਰੱਖ ਕੇ ਤੁਰਨ ਵਾਲਾ ਕਿ ਮੈਨੂੰ ਮਨ ਮਰਨਾ ਮਨਜ਼ੂਰ ਹੈ, ਇਖਲਾਕਾਂ ਦੀ ਮੈਂ ਜਿਉਂਦੇ ਜੀ ਮੌਤ ਨਹੀਂ ਵੇਖ ਸਕਦਾ, ਮੈਂ ਇਖਲਾਕਾਂ ਦੇ ਨਾਲ ਗਦਾਰੀ ਨਹੀਂ ਕਰ ਸਕਦਾ, ਮੈਨੂੰ ਮੈਨੂੰ ਪਤਾ ਹੈ ਮੇਰੀ ਮੌਤ ਪੱਕੀ ਹੋਣੀ ਆ, ਪਰ ਮੈਂ ਸਰੀਰਕ ਤੌਰ ਤੇ ਮਰ ਸਕਦਾ ਆ, ਪਰ ਮੈਂ ਆਪਣੇ ਇਖਲਾਕ ਨਹੀਂ ਵੇਚ ਸਕਦਾ।
ਹੂੰ ਹੂੰ
ਉਹ ਅੱਜ ਵੀਰ ਜਿਹੜਾ ਸਾਡੇ ਤੋਂ ਦੂਰ ਗਿਆ ਆ, ਉਹਦਾ ਸਾਨੂੰ ਹਮੇਸ਼ਾ ਜਿੰਨਾ ਚਿਰ ਜਿਉਂਦੇ ਆ ਇਹ ਰਹੂਗਾ, ਸਾਡੇ ਮਰਨ ਤੋਂ ਬਾਅਦ ਵੀ ਇਹ ਚੀਜ਼ਾਂ ਜਿਉਂਦੀਆਂ ਰਹਿਣਗੀਆਂ ਕਿ ਅਜਿਹੇ ਬੰਦਿਆਂ ਦਾ ਮਰਨਾ। ਇੱਕ ਪਬਲਿਕ ਦੀ ਉਹ ਆਵਾਜ਼ ਸੀ ਆਪਣੀ, ਇਕੱਲਾ ਉਹ ਸੈਣੀ ਸੈਣੀ ਨਹੀਂ ਸੀ ਰਹਿ ਗਿਆ, ਉਹ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਚੁੱਕਾ ਸੀਗਾ। ਉਹ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਬੰਦ ਜਿਹੜਾ ਜੋ ਹੋਈ ਆ। ਪਰ ਅਸੀਂ ਜਿੱਥੇ ਦੁੱਖ ਸਾਂਝਾ ਕਰਦੇ ਹਾਂ ਪਰਿਵਾਰ ਨਾਲ, ਤੁਹਾਡੇ ਸਾਰਿਆਂ ਨਾਲ, ਉੱਥੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਅਜਿਹੀਆਂ ਆਵਾਜ਼ਾਂ ਕਦੇ ਬੰਦ ਨਾ ਹੋਣ, ਵਾਰ-ਵਾਰ ਧਰਤੀ ਤੇ ਆਉਣ। ਔਰ ਜਿਸ ਹਿਸਾਬ ਨਾਲ ਪਤਾ ਲੱਗਿਆ ਕਿ ਮੌਤ ਤੋਂ ਬਾਅਦ ਸਰੀਰ ਦਾ ਨੀਲਾ ਪੈ ਜਾਣਾ, ਉੱਥੇ ਉਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਵੀ ਉਹ ਸੋਈ ਜਾਂਦੀ ਹੈ।
ਜੀ, ਜੀ।
ਤੇ ਦੂਸਰੇ ਪਾਸੇ ਤੁਹਾਡੇ ਜਰੀਏ ਅਸੀਂ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਉਹਦਾ ਜਿਹੜਾ ਪੋਸਟਮਾਰਟਮ ਕੀਤਾ ਜਾਣਾ ਆ, ਉਹਦੇ ਤੇ ਬਕਾਇਦਾ ਡਾਕਟਰਾਂ ਦਾ ਬੋਰਡ ਬੈਠੇ, ਉਹਦੀ ਰਿਕਾਰਡਿੰਗ ਜਿਹੜੀ ਵੀਡੀਓਗ੍ਰਾਫੀ ਹੋਵੇ, ਤਾਂ ਕਿ ਕਿਸੇ ਕਿਸਮ ਦਾ ਭੁਲੇਖਾ ਲੋਕਾਂ ਦੇ ਜਾਂ ਉਹਨਾਂ ਦੇ ਪਿਆਰ ਕਰਨ ਵਾਲਿਆਂ ਦੇ ਮਨਾਂ 'ਚ ਨਾ ਰਹਿ ਜਾਏ। ਤੇ ਜਿੰਨੇ ਲੋਕ ਆਵਾਜ਼ ਨੂੰ ਸੁਣਦੇ ਨੇ ਉਹ ਜ਼ਰੂਰ ਤਿਆਰੀ ਕੱਸ ਲਓ ਕਿ ਪ੍ਰੀਤ ਸਿੰਘ ਸੈਣੀ ਦੇ ਸੰਸਕਾਰ ਤੇ ਸਾਰੇ ਪਹੁੰਚੋ। ਅਗਲਾ ਕੀ ਪ੍ਰੋਗਰਾਮ ਹੋਊਗਾ ਉਹ ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ ਹੀ ਉਹ ਫੈਸਲੇ ਲਏ ਜਾਣਗੇ। ਅਖੰਡ ਬਾਣੀ ਕੀ ਚੈਨਲ ਬਣਾ ਕੇ ਜਿਹੜੀ ਉਹਨੇ ਆਵਾਜ਼, ਦੁਸ਼ਮਣ ਮਤਾਂ ਸੋਚੇ ਕਿ ਉਹ ਆਵਾਜ਼ ਬੰਦ ਹੋ ਗਈ ਆ ਤੇ ਅਸੀਂ ਭੰਗੜੇ ਪਾ ਲਵਾਂਗੇ, ਇੱਕ ਪ੍ਰੀਤ ਸੈਣੀ ਜਾਂਦਾ ਆ ਤੇ ਇਸ ਤਰ੍ਹਾਂ ਦੇ ਹਜ਼ਾਰਾਂ ਹੋਰ ਪੈਦਾ ਹੋਣਗੇ, ਉਹ ਸਿੱਧ ਕਰਨਾ ਹੈ ਆਪਾਂ ਸਾਰਿਆਂ ਨੇ।
ਵਡਾਲਾ ਜੀ, ਤੁਹਾਡੇ ਨਾਲ ਵੀ ਬੜੀ ਉਹਨਾਂ ਦੀ ਸਾਂਝ ਰਹੀ ਹੈ, ਮਿਲਦੇ ਰਹੇ ਆ ਕਈ ਵਾਰੀ, ਚਲੋ ਮੇਰੀ ਵੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਤੇ ਪ੍ਰੀਤ ਸੈਣੀ ਤੁਹਾਡੇ ਨਾਲ ਕਾਫੀ ਲੰਬਾ ਸਮਾਂ ਕੰਮ ਕਰਦੇ ਰਹੇ ਹੈਗੇ ਨੇ, ਤੁਹਾਡੇ ਵਿਚਾਰ ਜਿਹੜੇ ਲੋਕਾਂ ਤੱਕ ਪਹੁੰਚਾਉਂਦੇ ਰਹੇ ਨੇ। ਅੱਜ ਤੋਂ ਤਿੰਨ ਦਿਨ ਪਹਿਲਾਂ ਤੱਕ ਬਿਲਕੁਲ ਤੰਦਰੁਸਤ ਸੀਗੇ, ਅਚਨਚੇਤ ਜਿਹੜੀ ਮੌਤ ਹੈ ਉਹਦੇ ਨਾਲ ਜਿਹੜਾ ਘਾਟਾ ਤਾਂ ਘਾਟਾ ਪਿਆ ਹੀ ਹੈ, ਲੇਕਿਨ ਆਪਾਂ ਨੂੰ ਉਹਦੇ ਕਾਰਨਾਂ ਤਾਂ ਸਮਝ ਨਹੀਂ ਆ ਰਿਹਾ ਹੈਗਾ।
ਜੀ
ਲੱਗਦਾ ਕੁਝ
ਕਾਰਨ ਕਾਰਨ ਜਾਣਨੇ ਬਹੁਤ ਜ਼ਰੂਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਆ। ਨਾ ਉਹ ਬਿਮਾਰ ਸੀ ਤੇ ਨਾ ਉਹਨਾਂ ਨੂੰ ਕੋਈ ਬਿਮਾਰੀ ਸੀ।
ਜੀ।
ਉਹ ਦੋ ਦਿਨ ਰਾਜਸਥਾਨ ਤੋਂ ਸਾਰਾ ਪ੍ਰੋਗਰਾਮ ਜਿਹੜਾ ਰਿਕਾਰਡ ਕਰਕੇ ਲੈ ਕੇ ਆਏ ਆ। ਕੱਲ ਪੌਣ ਸਾਢੇ ਦਸ ਵਜੇ ਪਹਿਲਾਂ ਮੇਰੀ ਫੋਨ ਤੇ ਗੱਲ ਹੁੰਦੀ ਆ, ਇੱਕ ਵੱਜ ਕੇ ਪੰਜਾਹ ਮਿੰਟ ਤੇ ਫਿਰ ਹੁੰਦੀ ਆ। ਸਵਾ ਦੋ ਵਜੇ ਉਹਨਾਂ ਮੈਨੂੰ ਇੱਕ ਮੈਸੇਜ ਪਾਇਆ ਆ ਵੀ ਮੈਂ ਅੱਜ ਇਹਦੇ ਤੇ ਐਪੀਸੋਡ ਤਿਆਰ ਕਰ ਰਿਹਾ ਜਿਹੜੀ ਗੁਰਦੁਆਰਿਆਂ 'ਚ ਚਾਹ ਬਣਾਈ ਜਾਂਦੀ ਆ, ਇਸ ਲਈ ਇਹਨਾਂ ਦੇ ਖਿਲਾਫ ਉੱਨੀ ਸੌ ਬਵੰਜਾ ਵਿੱਚ ਮਤਾ ਇੱਕ ਪਾਸ ਹੋਇਆ ਸੀ ਪੁਰਾਣਾ, ਉਹ ਸਿੰਘ ਸਾਹਿਬ ਮੈਨੂੰ ਲੱਭਿਆ ਤੇ ਮੈਂ ਉਹਦੇ ਤੇ ਅੱਜ ਕਰ ਰਿਹਾ ਆ।
ਜੀ।
ਕੋਈ ਬਿਮਾਰ ਨਹੀਂ ਸੀ, ਕੋਈ ਕੁਝ ਨਹੀਂ ਸੀ।
ਜੀ
ਪਰ ਜਦੋਂ ਸ਼ਾਮੀ ਸਾਨੂੰ ਭਾਈ ਸੁਖਜੀਤ ਸਿੰਘ ਖੋਸੇ ਨੇ ਫੋਨ ਕੀਤਾ, ਫਤਿਹ ਨਹੀਂ ਬੁਲਾਈ, ਪੈਂਦਿਆਂ ਕਹਿੰਦਾ ਭਾਈ ਸਾਹਿਬ ਭਾਣਾ ਵਾਪਰ ਗਿਆ, ਤੇ ਉਹ ਮੇਰੇ ਥੱਲਿਓਂ ਜ਼ਮੀਨ ਨਿਕਲ ਗਈ।
ਹੂੰ ਜੀ ਹੂੰ
ਮੈਂ ਮੈਂ ਮੰਨਿਆ ਨਹੀਂ, ਰਾਤ ਬਾਰਾਂ ਵਜੇ ਤੱਕ ਨਹੀਂ ਮੈਂ ਮੰਨਿਆ ਵੀ
ਹੂੰ
ਹੂੰ
ਸੈਣੀ ਨੂੰ ਕੁਝ ਹੋ ਗਿਆ। ਫਿਰ ਸਾਡੇ ਇੱਥੇ ਵੀਰ ਨੇ, ਉਹਨਾਂ ਨੂੰ ਮੈਂ ਭੇਜਿਆ ਵੀ ਉਹਦੇ ਘਰੇ ਜਾਓ।
ਜੀ
ਰਾਤ ਬਾਰਾਂ ਵਜੇ ਜਾ ਕੇ ਮਨ ਨੂੰ ਇਹ ਗੱਲ ਮੰਨਣ ਚਾਹੀ ਵੀ ਹਾਂ, ਪ੍ਰੀਤ ਸੈਣੀ ਸਾਡੇ ਤੋਂ ਖੋਹ ਲਿਆ ਗਿਆ ਜਾਂ ਸਾਡੇ ਤੋਂ ਦੂਰ ਚਲਿਆ ਗਿਆ।
ਜੀ
ਜੀ
ਉਹ ਰਾਤੀ ਅਸੀਂ ਬਾਰਾਂ ਵਜੇ ਫਿਰ ਅਸੀਂ ਆਪਣੇ ਵੱਲੋਂ ਪੋਸਟ ਪਾਈ ਹੈ।
ਹੂੰ
ਮਨ ਨਹੀਂ ਸੀ ਕਰਦਾ ਵੀ ਏਦਾਂ ਹੋ ਗਿਆ। ਇਸ ਲਈ ਨਾ ਉਹ ਬਿਮਾਰ ਸੀ, ਨਾ ਉਹਨੂੰ ਬਿਮਾਰੀ ਸੀ, ਔਰ ਉਹਦੇ ਨਾਲ ਗੱਲਾਂ ਬਾਤਾਂ ਕੱਲ ਮੀਟਿੰਗਾਂ ਚੱਲਦੀਆਂ ਰਹੀਆਂ ਨੇ।
ਹੂੰ
ਆਉਣ ਵਾਲੇ ਦਿਨਾਂ 'ਚ ਲੁਧਿਆਣੇ ਮੀਟਿੰਗ ਰੱਖੀ ਜਾਊਗੀ, ਕਿਹੜੇ ਕਿਹੜੇ ਬੰਦੇ ਬੁਲਾਏ ਜਾਣਗੇ, ਉਹ ਸਾਰੀਆਂ ਗੱਲਾਂ ਹੋਈਆਂ ਵਾ। ਹਰਮਨ ਬਾਜਵਾ ਵੀਰ ਨਾਲ ਹੈ, ਜਦੋਂ ਰਾਜਸਥਾਨ ਗਏ ਉਹ ਵੀ ਮੈਨੂੰ ਦੱਸਿਆ ਵੀ ਮੈਨੂੰ ਬੁਖਾਰ ਹੋ ਗਿਆ ਸੀ ਵਡਾਲਾ ਜੀ, ਤੇ ਮੈਂ ਦਵਾਈ ਲੈ ਲਈ ਆ, ਮੈਂ ਹੁਣ ਫਿੱਟ ਫਾਟ ਆ।
ਜੀ ਜੀ
ਮੈਂ ਸਗੋਂ ਨੂੰ ਕਿਹਾ, ਮੈਂ ਕਿਹਾ ਕਾੜਾ ਕੂੜਾ ਬਣਾ ਕੇ ਪੀਂਦੇ ਰਿਹਾ ਕਰੋ, ਤੁਸੀਂ ਸਫ਼ਰ 'ਚ ਰਹਿੰਦੇ ਹੋ।
ਜੀ
ਤੇ ਮੈਂ ਉਹਨਾਂ ਨੂੰ ਅਕਸਰ ਝਿੜਕਦਾ ਵੀ ਰਹਿੰਦਾ ਹਾਂ ਗੱਡੀ ਤੇਜ਼ ਚਲਾਉਣ ਤੋਂ, ਇਕੱਲੇ ਜਾਣ ਤੋਂ, ਇਕੱਲੇ ਰਹਿਣ ਤੋਂ, ਵੀ ਤੁਸੀਂ ਕਦੇ ਗਲਤੀ ਨਹੀਂ ਕਰਨੀ ਸੈਣੀ, ਤੈਨੂੰ ਤੇਰੀ ਮੌਤ ਦਾ ਡਰ ਨਹੀਂ ਆ।
ਹੂੰ ਹੂੰ ਬਟਾਲਾ ਜੀ, ਅਗਲਾ ਪ੍ਰੋਗਰਾਮ ਕੀ, ਅਗਲੀ ਅਗਲਾ ਸਿੱਖ ਸੰਗਤਾਂ ਤੱਕ ਤੁਹਾਡਾ ਮੈਸੇਜ ਕੀ ਹੈ? ਕਿਉਂਕਿ ਸੰਗਤਾਂ ਹੋਰ ਵੀ ਫੋਨ ਤੇ ਜੁੜ ਰਹੀਆਂ ਨੇ, ਉਹ ਵੀ ਆਪਣੇ ਵਿਚਾਰ।
ਜੀ
ਸੰਗਤਾਂ ਨੂੰ ਮੈਂ ਕੇਵਲ ਬੇਨਤੀ ਕਰੂੰਗਾ ਕਿ ਸਰਕਾਰ ਨੂੰ ਸਾਰੇ ਕਹੋ ਕਿ ਪਹਿਲਾਂ ਤਾਂ ਡਾਕਟਰਾਂ ਦਾ ਬੋਰਡ ਬਣੇ, ਉਹਦਾ ਸਾਰਾ ਖੁਲਾਸਾ ਹੋਵੇ,
ਹੂੰ
ਜੀ
ਜਿਹੜੇ ਇਹ ਸ਼ੱਕ ਪੈਣ ਵਾਲੀਆਂ ਗੱਲਾਂ ਨੇ ਉਹਨਾਂ ਤੇ ਬੜੀ ਬਰੀਕੀ ਨਾਲ ਕੰਮ ਕਰੇ, ਜਮਹੂਰੀਅਤ ਨੂੰ ਮੁੱਖ ਰੱਖੇ ਔਰ ਉਸ ਆਵਾਜ਼ ਨੂੰ ਮੁੱਖ ਰੱਖੇ ਜਿਹੜੀ ਉਹ ਲੋਕਤੰਤਰ ਦੀ ਆਵਾਜ਼ ਬਣਿਆ ਹੋਇਆ ਸੀਗਾ।
ਜੀ ਜੀ
ਤੇ ਕੱਲ ਨੂੰ ਜੇ ਉਹ ਅੱਜ ਸੰਸਕਾਰ ਕਰਦੇ ਨੇ ਜਾਂ ਕੱਲ
ਜੀ
ਜੀ
ਦਾ ਪ੍ਰੋਗਰਾਮ ਦਿੰਦੇ ਨੇ, ਤੇ ਸਾਰੀਆਂ ਸੰਗਤਾਂ ਉੱਥੇ ਉਹਨੂੰ ਪਿਆਰ ਕਰਨ ਵਾਲੀਆਂ, ਮਾਨਵਤਾ ਦੀ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੂੰ ਪਿਆਰ ਕਰਨ ਵਾਲੀਆਂ, ਸੈਣੀ ਨੂੰ ਪਿਆਰ ਕਰਨ ਵਾਲੇ ਜਿਹੜੇ
ਹੂੰ
ਜੀ
ਲੱਖਾਂ ਲੋਕ ਸੁਣਦੇ ਸੀ, ਉਹ ਜ਼ਰੂਰ ਪਹੁੰਚਣ।
ਧੰਨ ਧੰਨਵਾਦ ਵਡਾਲਾ ਜੀ।
ਜੀ ਬਿਲਕੁਲ।
ਸੋ ਇਹ ਬਲਦੇਵ ਸਿੰਘ ਵਡਾਲਾ ਜੀ ਸੀਗੇ ਜੋ ਕਿ
ਹੂੰ
ਬਲਦੇਵ ਸਿੰਘ ਬਟਾਲਾ
ਹਜ਼ੂਰੀ ਰਾਗੀ ਸੀਗੇ, ਉਹ ਆਪਣੇ ਵਿਚਾਰ ਰੱਖ ਰਹੇ ਸੀਗੇ।
ਬਲਦੇਵ ਸਿੰਘ ਬਟਾਲਾ। ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਕੌਣ ਸਾਹਿਬ ਬੋਲ ਰਹੇ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਭਾਈ, ਇਹ ਬਟਾਲੇ ਬੋਲ ਰਿਹਾ ਭਾਜੀ, ਸਾਡਾ ਰਾਸ਼ਨ ਕਾਰਡ ਨਹੀਂ ਬਣ ਰਿਹਾ, ਕੈਂਪ ਵਿੱਚ ਨਾਂ ਦੇ ਨੋਟ ਕਰਾ ਕੇ ਤੇ ਗੱਲ ਹੋਈ।
ਸਰ, ਰਾਸ਼ਨ ਕਾਰਡ ਦਾ ਅੱਜ ਮੁੱਦਾ ਨਹੀਂ ਹੈਗਾ। ਅੱਜ ਮੁੱਦਾ ਹੈ ਕਿ ਇੱਕ ਸਿੱਖ ਪੰਥ ਦੀ ਆਵਾਜ਼ ਚੱਕਣ ਵਾਲੇ ਜਿਹੜੇ ਪੱਤਰਕਾਰ ਸੀਗੇ ਪ੍ਰੀਤ
ਅੱਛਾ
ਪ੍ਰੀਤ ਸੈਣੀ ਜੀ
ਸੈਣੀ, ਉਹਨਾਂ ਦੇ ਅਚਨਚੇਤ ਮੌਤ ਹੋ ਜਾਂਦੀ ਹੈ, ਉਹਦੇ ਉੱਪਰ ਗੱਲ ਕਰ ਰਹੇ ਹਾਂ। ਤੁਹਾਡਾ ਰਾਸ਼ਨ ਕਾਰਡ ਦਾ ਮੁੱਦਾ ਵੀ ਚੱਕਿਆ ਜਾਏਗਾ।
ਅੱਛਾ।
ਬਹਰਹਾਲ ਦੀ ਘੜੀ ਅਸੀਂ ਇਸ ਤੇ ਕੋਈ ਗੱਲ ਨਹੀਂ ਕਰ ਰਹੇ ਹੈਗੇ।
ਜੀ ਹੂੰ
ਸੋ ਹਿਮਾਂਸ਼ੂ, ਤੁਸੀਂ ਗੱਲ ਕਰ ਰਹੇ ਸੀਗੇ ਕਿ ਤੁਹਾਡਾ ਸਵਾਲ ਮੈਂ ਗੱਲਾਂ 'ਚ ਉਲਝ ਗਿਆ, ਕਿਉਂਕਿ ਮੈਂ ਕਾਫੀ ਜੁੜਿਆ ਹੋਇਆ ਸੀਗਾ ਪ੍ਰੀਤ ਦੇ ਨਾਲ।
ਹਾਂਜੀ ਹੂੰ
ਅਸੀਂ ਮੈਂ ਤੇ ਪ੍ਰੀਤ ਨੇ ਕਾਫੀ ਸਮਾਂ ਕੰਮ ਕੀਤਾ ਹੈਗਾ।
ਹੂੰ ਜੀ
ਤੁਹਾਨੂੰ ਦੱਸ ਦਈਏ ਕਿ ਪ੍ਰੀਤ ਸੈਣੀ ਦੀ ਜਿਹੜੀ ਪੱਤਰਕਾਰਤਾ ਹੈਗੀ ਹੈ, ਉਹ ਐਨ ਆਰ I T V ਚੱਲਿਆ ਕਰਦਾ ਸੀਗਾ, ਇਸੇ ਕੰਪਲੈਕਸ ਚੋਂ ਚੱਲਦਾ ਸੀਗਾ, ਸੂਰਿਆ ਕੰਪਲੈਕਸ ਦੇ ਵਿੱਚੋਂ।
ਹੂੰ ਜੀ। ਹੂੰ
ਤੇ ਐਨ ਆਰ I T V ਦੇ ਵਿੱਚ ਇੱਕ ਹੈਲੋ ਹਾਈ ਨਾਮ ਦਾ ਸ਼ੋਅ ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਹੂੰ
ਉਸ ਵੇਲੇ ਉਹ ਬਿਲਕੁਲ ਕਲੀਨ ਸ਼ੇਵ ਸੀਗੇ ਤੇ ਫਿਰ ਉਹ ਬਿਗ ਐਫ ਐਮ ਦੇ ਵਿੱਚ ਕੰਮ ਕਰਨ ਲੱਗ ਗਏ, ਫਿਰ ਉਹ ਪੀ ਸੈਵਨ ਚੈਨਲ 'ਚ ਉਹਨਾਂ ਨੇ ਕੰਮ ਕੀਤਾ।
ਜੀ। ਹੂੰ
ਲੰਬਾ ਤਜਰਬਾ ਸੀਗਾ ਉਹਨਾਂ ਦਾ ਚੈਨਲ ਚਲਾਉਣ ਦਾ, ਚੈਨਲ ਦੇ ਵਿੱਚ ਕੰਮ ਕਰਨ ਦਾ।
ਜੀ।
ਫਿਰ ਉਹਨਾਂ ਦੇ ਇੱਥੇ Aone Punjabi Tv, ਇਹ ਜਿਹੜਾ ਟੀਵੀ ਹੈਗਾ, ਇਹਦੇ ਅੰਦਰ ਵੀ ਕੰਮ ਕੀਤਾ।
ਹੂੰ
ਲਗਾਤਾਰ ਅਸੀਂ ਪੰਜ ਛੇ ਸਾਲ ਇਕੱਠੇ ਕੰਮ ਕੀਤਾ ਹੈਗਾ।
ਜੀ।
ਤੇ ਉਹਨਾਂ ਨੇ ਇੱਥੇ ਅਨੇਕਾਂ ਹੀ ਪ੍ਰੋਗਰਾਮ ਜਿਹੜੇ ਆ ਇੱਥੇ ਸਿੱਖੀ ਦੇ ਸ਼ੁਰੂ ਕੀਤੇ, ਮੁੜ ਸਿੱਖੀ ਵੱਲ, ਵਿਚਾਰ ਚਰਚਾ, ਖੋਜ ਵਿਚਾਰ, ਇੱਦਾਂ ਦੇ ਕਈ ਪ੍ਰੋਗਰਾਮ ਜਿਹੜੇ ਸਿੱਖੀ ਨਾਲ ਜੁੜੇ ਹੋਏ ਉਹਨਾਂ ਨੇ ਤਿਆਰ ਕਰੇ।
ਹੂੰ ਜੀ।
ਤਾਂ ਉਸ ਦੇ ਦਰਮਿਆਨ ਹੀ ਉਹਨਾਂ ਦੇ ਅੰਦਰ ਜਿਹੜੀ ਸਿੱਖੀ ਦੀ ਜੋਤ ਸੀ ਦੁਬਾਰਾ ਜਗਣੀ ਸ਼ੁਰੂ ਹੋਈ ਤੇ ਉਹ ਸਿੱਖੀ ਦੇ ਨੇੜੇ ਹੁੰਦੇ ਗਏ, ਸਿੱਖੀ ਦੀਆਂ ਗੱਲਾਂ ਕਰਦੇ ਗਏ।
ਹੂੰ ਹੂੰ ਜੀ।
ਸਿੱਖੀ ਦੀਆਂ ਗੱਲਾਂ ਕਰਦੇ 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 ਉਹਨਾਂ ਦੀ ਜਿਹੜਾ ਇਹ ਜਨੂੰਨ ਸੀਗਾ ਸਿੱਖੀ ਪ੍ਰਤੀ ਤੇ ਪੱਤਰਕਾਰਤਾ ਪ੍ਰਤੀ, ਉਹ ਉਹ ਰੂਪ ਲੈ ਗਿਆ ਕਿ ਉਹਨਾਂ ਨੇ ਆਪਣਾ ਇੱਕ ਚੈਨਲ ਬਣਾਇਆ, ਬਾਣੀ ਅਖੰਡ ਬਾਣੀ।
ਹੂੰ ਹੂੰ
ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛੋਕੜ ਦੇ ਤੌਰ ਦੇ ਉੱਪਰ ਜੇ ਪ੍ਰੀਤ ਸੈਣੀ ਦੀ ਗੱਲ ਕਰੀਏ, ਫੈਮਿਲੀ ਪੱਖੋਂ ਉਹ ਠੀਕ ਸੀਗੇ, ਕਿਉਂਕਿ ਉਹਨਾਂ ਦੀ ਪੂਰੀ ਦੀ ਪੂਰੀ family U S A settled ਹੈਗੀ ਹੈ ਤੇ ਉਹ ਵਿਆਹੇ ਹੋਏ ਸੀਗੇ।
ਜੀ। ਹੂੰ ਜੀ। ਹੂੰ
ਉਹਨਾਂ ਦੀ ਇੱਕ ਬੇਟੀ ਹੈਗੀ ਹੈ, ਨੂਰ ਉਸ ਦਾ ਨਾਮ ਹੈ ਬੱਚੀ ਦਾ, ਬਹੁਤ ਪਿਆਰੀ ਬੱਚੀ ਹੈ, ਜਿਹਦਾ ਆਪਣੇ ਪਿਤਾ ਨਾਲ ਜਾਣੀ ਕਿ ਪ੍ਰੀਤ ਸੈਣੀ ਦੇ ਨਾਲ ਕਾਫੀ ਲਗਾਵ ਸੀ, ਕਾਫੀ ਪਿਆਰ ਸੀਗਾ।
ਜੀ। ਹੂੰ
ਤੇ ਸਾਨੂੰ ਐਜ਼ ਏ ਦੋਸਤ, ਐਜ਼ ਏ ਮਿੱਤਰ ਅਸੀਂ ਮਜ਼ਾਕ ਵੀ ਕਰਦੇ ਸੀ, ਆਪਸ 'ਚ ਗੱਲਾਂ ਬਾਤਾਂ ਵੀ ਕਰਦੇ ਸੀਗੇ।
ਜੀ।
ਕਈ ਵਾਰ ਅਸੀਂ ਬਾਹਰ ਜਦੋਂ ਇੱਥੇ ਕੰਮ ਕਰਦੇ ਸੀ Aone Punjabi 'ਚ, ਅਸੀਂ ਬਾਹਰ ਤੇ ਜਿਹੜੇ ਟੂਰ ਨੇ ਘੁੰਮਣ ਫਿਰਨ ਦੇ, ਉਹ ਵੀ ਇਕੱਠੇ ਕੀਤੇ ਹੈਗੇ ਨੇ।
ਹੂੰ ਜੀ, ਉਹੀ ਹੈ ਕਿ ਦੇਖੋ ਬੜੀ ਹੀ ਮੰਦਭਾਗੀ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਨਾਂ ਦੀ ਹੁਣ ਮੌਤ ਜਿਹੜੀ ਹੋ ਚੁੱਕੀ ਹੈ, ਤੇ ਇਸ ਦੇ ਕਾਰਨਾਂ ਦੀ ਆਪਾਂ ਇੱਥੇ ਗੱਲ ਕਰ ਰਹੇ ਸੀ ਕਿ ਕਾਰਨ, ਤਾਂ ਇੱਥੇ ਉਹਨਾਂ ਵੱਲੋਂ ਜਿਹੜੇ ਕਾਲਰ ਆਪਣੇ ਨਾਲ ਜੁੜੇ ਸੀ ਉਹਨਾਂ ਦੇ ਵੱਲੋਂ ਇੱਥੇ ਇੱਕ ਸਾਫ਼ ਤੌਰ ਤੇ ਸ਼ਬਦ ਕਹੇ ਗਏ ਨੇ ਕਿ ਮੌਤ ਤੋਂ ਬਾਅਦ ਅਚਾਨਕ ਸਰੀਰ ਦਾ ਜਿਹੜਾ ਨੀਲਾ ਪੈ ਜਾਣਾ, ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਿਹੜੀ ਹੈ ਉਹ ਖੜੀ ਹੋ ਜਾਂਦੀ ਹੈ।
ਜੀ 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 ਬਿਲਕੁਲ। ਹੂੰ ਨੀਲਾ ਪੈ ਗਿਆ ਬਿਲਕੁਲ। ਮੈਂ ਮੈਂ ਉਸੇ ਗੱਲ ਤੇ ਆ ਰਿਹਾ ਸੀਗਾ।
ਹੂੰ ਜੀ।
ਮੈਂ ਸੱਚ ਮੰਨਿਓ, ਹੁਣ ਵੀ ਮੇਰਾ ਜਿਹੜਾ ਸਰੀਰ ਹੈ ਸ਼ਿਵਰ ਕਰ ਰਿਹਾ, ਕੰਬ ਰਿਹਾ ਅੰਦਰੋਂ, ਕਿਉਂਕਿ ਕੱਲ ਮੇਰੇ ਕੋਲ ਹਿੰਮਤ ਨਹੀਂ ਹੋ ਨਹੀਂ ਸੀ ਹੋ ਰਹੀ ਵੀ ਉਹਨਾਂ ਦੇ ਘਰ ਤੱਕ ਜਾਵਾਂ।
ਜੀ। ਹੂੰ
ਕੱਲ ਦੁਪਹਿਰ ਤੋਂ ਯਾਨੀ ਕਿ ਚਾਰ ਪੰਜ ਵਜੇ ਤੋਂ ਬਾਅਦ ਲਗਾਤਾਰ ਮੇਰੇ ਕੋਲ ਕਾਲਸ ਆ ਰਹੀਆਂ ਸੀਗੀਆਂ ਕਿ ਪ੍ਰੀਤ ਸੈਣੀ ਦਾ ਐਕਸੀਡੈਂਟ ਹੋ ਗਿਆ, ਪ੍ਰੀਤ ਸੈਣੀ ਠੀਕ ਹੈਗਾ, ਪ੍ਰੀਤ ਸੈਣੀ ਨੂੰ ਕੀ ਹੋਇਆ, ਤੁਹਾਡਾ ਪੱਤਰਕਾਰ ਸੀਗਾ।
ਜੀ। ਹੂੰ
ਅਣਜਾਣ ਲੋਕਾਂ ਦੇ ਫੋਨ ਆ ਰਹੇ ਸੀਗੇ, ਕਿਉਂਕਿ ਮੈਨੂੰ ਜਾਣਦੇ ਸੀ ਲੋਕੀ ਤੇ ਮੈਨੂੰ ਫੋਨ ਕਰ ਰਹੇ ਸੀਗੇ, ਜਿਹੜੇ ਕਿ ਹੋਰ ਉਹਨਾਂ ਨੂੰ ਜਾਣਦੇ ਸੀ, ਹੋਰ ਪਾਸੇ ਵੀ ਫੋਨ ਆ ਰਹੇ ਸੀਗੇ ਤੇ ਮੇਰੇ ਕੋਲ ਜਵਾਬ ਨਹੀਂ ਸੀ ਦਿੱਤਾ ਜਾ ਰਿਹਾ, ਕਿਉਂਕਿ ਮੈਂ ਪ੍ਰੀਤ ਜੀ ਨੂੰ, ਪ੍ਰੀਤ ਸੈਣੀ ਨੂੰ ਲਗਾਤਾਰ ਫੋਨ ਲਗਾ ਰਿਹਾ ਸੀਗਾ ਤੇ ਪ੍ਰੀਤ ਸੈਣੀ ਵੱਲੋਂ ਫੋਨ ਚੱਕਿਆ ਨਹੀਂ ਸੀ ਜਾ ਰਿਹਾ, ਕਿਉਂਕਿ ਉਹ ਤਾਂ ਇਸ ਜਹਾਨ ਤੇ ਹੈ ਨਹੀਂ ਸੀਗੇ।
ਜੀ। ਹੂੰ ਹੂੰ ਜੀ। ਹੂੰ ਜੀ।
ਪਰ ਮੈਂ ਉਹਨਾਂ ਨੂੰ ਮੈਸੇਜ ਵੀ ਕੀਤਾ ਕਿ ਪ੍ਰੀਤ ਲਾਈਵ ਹੋ ਕੇ ਦੱਸ ਕਿ ਮੈਂ ਠੀਕ ਠਾਕ ਹਾਂ, ਉਸ ਪਰਮਾਤਮਾ ਦੇ ਅੱਗੇ ਲੱਗੇ ਕਿ ਤੁਹਾਡੀ ਇਹ ਖਬਰ ਜਿਹੜੀ ਆ ਅਫਵਾਹ ਹੋਵੇ।
ਹੂੰ
ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਖਬਰ ਅਫਵਾਹ ਨਹੀਂ ਸਹੀ ਪਾਈ ਗਈ।
ਜੀ ਬਿਲਕੁਲ।
ਤੇ ਰਾਤ ਨੂੰ ਜਦੋਂ ਨਹੀਂ ਰਿਹਾ ਗਿਆ ਤਾਂ ਫਿਰ ਮੈਂ ਉਹਨਾਂ ਦੇ ਘਰ ਚਲਾ ਜਾਂਦਾ।
ਹੂੰ।
ਉਹਨਾਂ ਦੇ ਘਰ ਮੈਂ ਗਿਆ ਤੇ ਨਾਲ ਮੇਰੇ ਇੱਕ ਹੋਰ ਸੀਨੀਅਰ ਪੱਤਰਕਾਰ ਸੀਗੇ ਗੁਰਮਿੰਦਰ ਸਿੰਘ ਸੰਮਦ, ਅਸੀਂ ਦੋਨੋਂ ਜਿਹੜੇ ਉਹਨਾਂ ਦੇ ਘਰ ਪਹੁੰਚ ਕੇ ਦੇਖਦੇ ਹਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਫਾਦਰ ਇਨ ਲਾਅ ਜਿਹੜੇ ਹੈਗੇ ਨੇ ਸਾਨੂੰ ਮਿਲਦੇ ਨੇ।
ਜੀ। ਹੂੰ। ਜੀ। ਹੂੰ।
ਉਹ ਕਹਿੰਦੇ ਨੇ ਵੀ ਇਹ ਭਾਣਾ ਸੱਚ ਹੈ। ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਕਿ ਸਾਰਾ ਕੁਝ ਕਿਵੇਂ ਹੋਇਆ, ਕਿਉਂਕਿ ਪਹਿਲਾਂ ਤਾਂ ਕੁਝ ਦੇਰ ਅਸੀਂ ਗੱਲ ਕਰਨ ਯੋਗ ਹੀ ਨਹੀਂ ਰਹੇ ਹੈਗੇ, ਕੋਈ ਹਾਲਾਤ ਇਹੋ ਜਿਹੇ ਬਣ ਗਏ, ਘਰ ਦੇ ਵਿੱਚ ਅਫਸੋਸ ਦਾ ਮਾਹੌਲ ਸੀਗਾ ਤੇ ਉੱਥੇ ਜਿਸ ਘਰ 'ਚ ਅਸੀਂ ਹੱਸਦੇ ਖੇਡਦੇ ਕਦੀ ਮਿਲਦੇ ਸੀ ਜਾਂ ਕਦੀ ਉਹ ਸਾਨੂੰ ਮਿਲਦਾ ਸੀਗਾ, ਉਸ ਘਰ ਦੇ ਵਿੱਚ ਇਹੋ ਜਿਹਾ ਮਾਹੌਲ ਦੇਖ ਕੇ ਹੌਸਲਾ ਨਹੀਂ ਸੀ ਹੋ ਰਿਹਾ, ਪਰ ਅਸੀਂ ਹੌਸਲਾ ਬੰਨ੍ਹਿਆ।
ਜੀ। ਹੂੰ। ਜੀ। ਹੂੰ। ਜੀ। ਹੂੰ।
ਹੌਸਲਾ ਬੰਨ੍ਹ ਕੇ ਫਿਰ ਅਸੀਂ ਪੁੱਛਿਆ ਕਿ ਕਾਰਨ ਕੀ ਹੋਇਆ, ਜਿਵੇਂ ਸਭ ਜਾਣਨਾ ਚਾਹੁੰਦੇ ਕਾਰਨ ਕੀ ਹੋਇਆ ਉਹਨਾਂ ਦੇ, ਕਿਉਂਕਿ ਉਹ ਇੱਥੇ ਇਕੱਲੇ ਰਹਿੰਦੇ ਸੀਗੇ, ਕਿਉਂਕਿ ਫੈਮਿਲੀ ਸਾਰੀ ਬਾਹਰ ਸੀਗੀ ਤੇ ਉਹਨਾਂ ਦੀ ਵਾਈਫ ਫਿਜ਼ੀਕਲ ਤੌਰ ਦੇ ਉੱਪਰ ਠੀਕ ਨਹੀਂ ਸੀਗੇ, ਮੈਂ ਉਹਨਾਂ ਦਾ ਨਾਮ ਨਹੀਂ ਜਾਣਦਾ।
ਜੀ। ਹੂੰ। ਹੂੰ। ਹੂੰ।
ਉਹ ਕਹਿੰਦੇ ਕਿ ਜਿਸ ਵੇਲੇ ਸਟ੍ਰੈਚਰ ਦੇ ਉੱਪਰ ਪ੍ਰੀਤ ਸੈਣੀ ਦੀ ਬੋਡੀ ਨੂੰ ਪਾਇਆ ਗਿਆ ਤਾਂ ਉਹਨਾਂ ਦੇ ਨਾਖੂਨ ਕਾਲੇ ਹੋਏ ਪਏ ਸੀ, ਹੱਥ ਨੀਲੇ ਹੋ ਰਹੇ ਸੀਗੇ, ਫੇਸ ਨੀਲਾ ਹੋ ਰਿਹਾ ਸੀਗਾ, ਜਿਸ ਤੋਂ ਅੰਦੇਸ਼ਾ ਕੁਛ ਬਹੁਤਾ ਵਧੀਆ ਨਹੀਂ ਜਾਪਦਾ ਹੈਗਾ।
ਹੂੰ। ਜੀ। ਹੂੰ।
ਤੇ ਹੁਣ ਪਰਿਵਾਰਿਕ ਮੈਂਬਰ ਵੀ ਕਹਿ ਰਹੇ ਨੇ ਤੇ ਜਿੰਨੇ ਉਹਨਾਂ ਨੂੰ ਚਾਹਣ ਵਾਲੇ ਸਾਰੇ ਕਹਿ ਰਹੇ ਨੇ ਕਿ ਪੋਸਟਮਾਰਟਮ ਹੋਵੇ, ਸਹੀ ਰਿਪੋਰਟ ਆਵੇ ਤੇ ਕਾਰਨਾਂ ਦਾ ਪਤਾ ਲੱਗ ਸਕੇ, ਕਿਉਂਕਿ ਲਗਾਤਾਰ ਸਿੱਖੀ ਦੀ ਆਵਾਜ਼ ਚੱਕਣ ਵਾਲਾ, ਸਿੱਖ ਦੇ ਮਸਲਿਆਂ ਦੇ ਉੱਪਰ ਗੱਲ ਕਰਨ ਵਾਲਾ ਤੇ ਕਿਸਾਨੀ ਸੰਘਰਸ਼ ਚਾਹੇ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਤੇ ਚਾਹੇ ਹੁਣ, ਉਸ ਅੰਦੋਲਨ 'ਚ ਲਗਾਤਾਰ ਜਾ ਕੇ ਕਵਰੇਜ ਕਰਨ ਵਾਲਾ ਪੱਤਰਕਾਰ ਸੀਗਾ।
ਜੀ। ਹੂੰ। ਹੂੰ। ਜੀ। ਹੂੰ। ਹਾਂਜੀ, ਦੇਖੋ ਜਿਵੇਂ ਉਹਨਾਂ ਨੇ ਇੱਥੇ ਗੱਲ ਕੀਤੀ ਸੀ ਕਿ ਡਾਕਟਰਾਂ ਦਾ ਜਿਹੜਾ ਇੱਕ ਪੈਨਲ ਹੈ ਉਹ ਇੱਥੇ ਬੈਠਣਾ ਚਾਹੀਦਾ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਗੰਭੀਰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਜ਼ਿਆਦਾ ਬੁਰੀ ਖਬਰ ਹੈ, ਦੁਖਦ ਖਬਰ ਹੈ ਕਿ ਉਹਨਾਂ ਦੇ ਚਾਹਣ ਵਾਲੇ ਵੀ ਇਹੀ ਚਾਹੁੰਦੇ ਨੇ ਕਿ ਜਿਹੜੀ ਮੇਨ ਵਜ੍ਹਾ ਹੈ ਉਹਨਾਂ ਦੀ ਮੌਤ ਦਾ ਕਾਰਨ ਜੋ ਹੈ, ਉਹ ਦੇਖੋ ਕਿਤੇ ਨਾ ਕਿਤੇ ਸਰੀਰ ਦਾ ਨੀਲਾ ਪੈ ਜਾਣਾ ਕਾਫੀ ਜ਼ਿਆਦਾ ਹੱਦ ਤੱਕ ਜਿਹੜਾ ਸ਼ੱਕ ਹੈ ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਚਾਹਣ ਵਾਲਿਆਂ ਦੇ ਮਨਾਂ ਦੇ ਵਿੱਚ ਉੱਠਦਾ ਹੈ।
ਹਾਂਜੀ ਜੀ ਜੀ। ਹੂੰ। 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 ਉਹ ਕਲੀਅਰ ਹੋਣਾ ਚਾਹੀਦਾ।
ਤਾਂ ਇੱਥੇ ਕਿਤੇ ਨਾ ਕਿਤੇ ਜੀ ਹੁਣ ਇੱਥੇ ਜਾਂਚ ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ।
ਹੂੰ। ਕਿਉਂਕਿ ਇਹ ਬੇਬਾਕ ਤਰੀਕੇ ਨਾਲ ਉਹਨਾਂ ਦੇ ਪਰਸੋਂ ਦਾ ਵੀ ਇਹ ਜਿਹੜਾ ਐਪੀਸੋਡ ਆ, ਉਹ ਐਸ ਜੀ ਪੀ ਸੀ ਦੇ ਕਾਲਜ ਦੇ ਵਿੱਚ ਜੋ ਕੁਝ ਹੋ ਰਿਹਾ ਉਹਨੂੰ ਲੈ ਕੇ ਕੀਤਾ ਸੀਗਾ।
ਹੂੰ। ਹੂੰ। ਜੀ।
ਅੱਗੇ ਵੀ ਉਹ ਐਸ ਜੀ ਪੀ ਸੀ ਦੇ ਖਿਲਾਫ ਬੋਲਦੇ ਰਹਿੰਦੇ ਹੈਗੇ ਸੀਗੇ ਜਾਂ ਫਿਰ ਸਿੱਖ ਮਸਲਿਆਂ ਦੇ ਉੱਪਰ ਗੱਲਬਾਤ ਕਰਦੇ ਰਹਿੰਦੇ ਸੀਗੇ।
ਹੂੰ। ਹੂੰ।
ਇਹ ਸਭ ਜਿਹੜਾ ਹੈਗਾ ਕਿਤੇ ਨਾ ਕਿਤੇ ਹੁਣ ਸ਼ਬਦ ਨਹੀਂ ਬਹੁਤੇ ਹੈਗੇ ਹਿਮਾਂਸ਼ੂ, ਕਿਉਂਕਿ ਅਸੀਂ ਇਕੱਠੇ ਕੰਮ ਕਰਦੇ ਨੇ, ਸਾਡੀ ਫੀਲਿੰਗਸ ਬਹੁਤ ਜੁੜੀਆਂ ਹੋਈਆਂ ਸੀਗੀਆਂ।
ਜੀ। ਹੂੰ।
ਠੀਕ ਹੈ, ਕੁਝ ਸਮੇਂ ਤੋਂ ਆਪਣੇ ਰਾਹ ਸੀਗੇ, ਅਸੀਂ ਆਪਣੇ ਰਾਹ ਸੀਗੇ, ਪਰ ਇਕੱਠਾ ਸਮਾਂ ਜਿੱਥੇ ਬਤੀਤ ਕੀਤਾ ਹੁੰਦਾ ਉਹ ਚੇਤੇ ਆਉਂਦਾ।
ਹੂੰ। ਪਰ ਕਿਤੇ ਨਾ ਕਿਤੇ ਇੱਕ ਜਦੋਂ ਨਾਲ ਕੰਮ ਕਰਦੇ ਆ ਤਾਂ ਕਿਤੇ ਨਾ ਕਿਤੇ ਜੀ।
ਤੁਸੀਂ ਯਕੀਨ ਮੰਨੋਗੇ, ਇਸੇ ਟੇਬਲ ਇਹਨਾਂ ਕੁਰਸੀਆਂ ਦੇ ਉੱਪਰ ਹੀ ਬੈਠ ਕੇ ਉਹਨਾਂ ਨੇ ਕਈ ਪ੍ਰੋਗਰਾਮ ਕੀਤੇ ਹੈਗੇ ਨੇ, ਲਾਈਵ ਕੀਤੇ ਇਸੇ ਸਟੂਡੀਓ ਦੇ ਵਿੱਚੋਂ।
ਹੂੰ। ਜੀ। ਹੂੰ।
ਤੇ ਪ੍ਰੀਤ ਵੱਲੋਂ ਹੀ ਇਹ ਸਾਰਾ ਕੁਝ ਜਿਹੜਾ ਹੈਗਾ ਕਿਸੇ ਟਾਈਮ ਸਾਹਮਣੇ ਆ ਜਾਂਦਾ ਸੀਗਾ।
ਜੀ। ਹੂੰ।
ਤੇ ਪ੍ਰੀਤ ਸੈਣੀ ਇੱਕ ਬਹੁਤ ਸੱਚਾ ਸੁੱਚਾ ਤੇ ਵਧੀਆ ਇਨਸਾਨ ਸੀਗਾ।
ਜੀ।
ਹਾਂ, ਇੰਨਾ ਕੁ ਜ਼ਰੂਰ ਸੀਗਾ ਕਿ ਡਾਇਰੈਕਟ ਸਪੋਕਨ, ਸਿੱਧੀ ਗੱਲਬਾਤ ਕਰਨ ਵਾਲਾ ਇਨਸਾਨ ਸੀਗਾ।
ਹੂੰ। ਜੀ, ਦੇਖੋ ਇੱਕ ਗੱਲ ਹਮੇਸ਼ਾ ਆਪਾਂ ਦੇਖੀਏ ਕਿ ਜੋ ਸਿੱਧੀ ਗੱਲ ਕਰਦਾ ਹੈ, ਕਿਤੇ ਨਾ ਕਿਤੇ ਅ, ਆਪਾਂ ਕਹਿੰਦੇ ਹਾਂ ਕਿ ਜੇਕਰ ਅੱਛਾਈ ਹੈ ਤਾਂ ਉੱਥੇ ਬੁਰਾਈ ਵੀ ਕਿਤੇ ਨਾ ਕਿਤੇ ਹੁੰਦੀ ਹੈ।
ਹੂੰ। ਹੂੰ। ਹੂੰ।
ਕੀ ਲੱਗਦਾ ਹੈ ਕਿ ਇੱਥੇ ਜਿਹੜਾ ਕਾਰਨ ਹੈ ਕਿਤੇ ਨਾ ਕਿਤੇ ਕਤਲ ਦਾ ਵੀ ਨਿਕਲ ਕੇ ਸਾਹਮਣੇ ਆ ਸਕਦਾ, ਕਿਉਂਕਿ ਜਿੱਦਾਂ ਦੇ ਹਾਲਾਤ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ?
ਬਿਲਕੁਲ ਜੀ, ਇਹ 'ਚ ਕੁਛ ਨਹੀਂ ਕਹਿ ਸਕਦੇ ਹੈਗੇ ਇਹਦੇ ਬਾਰੇ, ਕਿਉਂਕਿ ਹਾਂ ਇਸ 'ਚ ਗੌਰਤਲਬ ਇਹ ਗੱਲ ਜ਼ਰੂਰ ਹੈਗੀ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਸਾਰੇ ਪਾਸੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਸੀਗੇ, ਅੰਦਰ ਵੀ ਤੇ ਬਾਹਰ ਵੀ।
ਹੂੰ। ਜੀ। ਹੂੰ। ਜੀ।
ਹੋ ਸਕਦਾ ਉਹਨਾਂ ਕੈਮਰਿਆਂ 'ਚ ਕੁਛ ਲੱਭ ਜਾਵੇ।
ਹੂੰ। ਉਹੀ ਹੈ ਕਿ ਦੇਖੋ ਜੇਕਰ ਸੀਸੀਟੀਵੀ ਕੈਮਰਾ ਨੇ ਤਾਂ ਜੇਕਰ ਉਹਨਾਂ ਦੀ ਚੈਕਿੰਗ ਕੀਤੀ ਜਾਏਗੀ ਤਾਂ ਸਾਫ਼ ਤੌਰ ਤੇ ਗੱਲਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਸਕਦਾ ਹੈ।
ਅਹ ਹੂੰ। ਕੁਛ ਸਾਹਮਣੇ ਆ ਸਕਦਾ। ਤੇ ਦੂਸਰੀ ਗੱਲ ਇਹ ਵੀ ਹੈ ਹਿਮਾਂਸ਼ੂ ਕਿ ਜਿੱਥੇ ਤੱਕ ਗੱਲ ਕਰਦੇ ਹਾਂ ਕਿ ਅਟੈਕ ਆ ਗਿਆ, ਕੀ ਹੋਇਆ, ਉਹ ਤੇ 'ਚ ਜਿਹੜੀ ਸੱਚਾਈ ਹੈ ਉਹ ਸਮਝ 'ਚ ਨਹੀਂ ਆ ਰਹੀ ਹੈਗੀ, ਸੁਣਨ 'ਚ ਤਾਂ ਨਹੀਂ ਆ ਰਹੀ ਹੈਗੀ ਘੱਟੋ ਘੱਟ, ਕਿਉਂਕਿ ਉਹ ਫਿਜ਼ੀਕਲੀ ਪੂਰੇ ਫਿੱਟ ਸੀਗੇ, ਸਰੀਰਕ ਤੌਰ ਤੇ ਤੰਦਰੁਸਤ ਸੀਗੇ।
ਜੀ। ਹੂੰ। ਹੂੰ। ਜੀ, ਬਿਲਕੁਲ। ਹੂੰ।
ਦੋ ਦਿਨ ਪਹਿਲਾਂ ਰਾਜਸਥਾਨ ਦਾ ਟੂਰ ਲਗਾ ਕੇ ਆਏ ਨੇ, ਰਾਜਸਥਾਨ ਦੇ ਵਿੱਚ ਕੁਝ ਸ਼ੂਟ ਕਰਨਾ ਸੀਗਾ ਬਵੇਜਾ ਜੀ ਦੇ ਨਾਲ ਜਾ ਕੇ, ਸੋ ਉਹ ਟੀਮ ਪੂਰੀ ਨਾਲ ਗਈ ਸੀਗੀ।
ਜੀ। ਹੂੰ। ਜੀ।
ਸੋ ਇਹ ਜੇਕਰ ਕੋਈ ਫਿਜ਼ੀਕਲ ਦਿੱਕਤ ਹੁੰਦੀ ਤਾਂ ਫਿਰ ਇੰਨਾ ਸਫ਼ਰ ਕਿਵੇਂ ਕਰਦੇ?
ਹੂੰ। ਜੀ।
ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਗੌਰਤਲਬ ਹੈਗਾ।
ਹੂੰ।
ਪਰ ਇਸ ਸਭ ਦੇ ਵਿੱਚ ਇੱਕ ਐਸਾ ਘਾਟਾ ਜਿਹੜਾ ਹੈਗਾ ਪਿਆ ਹੈਗਾ ਜਿਹੜਾ ਅਸੀਂ ਭੁੱਲ ਨਹੀਂ ਸਕਦੇ, ਕਿਉਂਕਿ ਆਵਾਜ਼ ਵੀ ਕੋਈ ਕੋਈ ਹੀ ਚੱਕ ਸਕਦਾ। ਜ਼ਿਆਦਾਤਰ ਤਾਂ ਮਜਬੂਰੀਆਂ ਨੇ ਪੱਤਰਕਾਰਤਾ ਕਰਨ ਵਾਲੇ ਲੋਕਾਂ ਦੀਆਂ ਵੀ ਕਿਤੇ ਨਾ ਕਿਤੇ ਆਵਾਜ਼ ਜਿਹੜੀ ਹੈਗੀ ਹੈ ਚੱਕਦੇ ਜ਼ਰੂਰ ਨੇ ਹਰੇਕ ਚੱਕਦੇ।
ਜੀ। ਹੂੰ। ਹੂੰ ਕੀ ਲੱਗਦਾ ਕਿ ਹਮੇਸ਼ਾ ਹੀ ਆਪਾਂ ਅ, ਇਹ ਤਾਂ ਦੇਖੋ ਪ੍ਰੀਤ ਸੈਣੀ ਦੀ ਗੱਲ ਕਰ ਰਹੇ ਹਾਂ, ਪਰ ਹਮੇਸ਼ਾ ਹੀ ਜੇਕਰ ਕੋਈ ਬੇਬਾਕ ਪੱਤਰਕਾਰਿਤਾ ਕਰਦਾ ਹੈ, ਕੀ ਲੱਗਦਾ ਹੈ ਕਿ ਅ, ਦੇਖੋ ਜਿੰਨੇ ਵੀ ਆਪਾਂ ਦੇਖਿਆ ਹੈ, ਗੌਰੀ ਲੰਕੇਸ਼ ਦਾ ਕੇਸ ਵੀ ਆਪਾਂ ਦੇਖਿਆ ਸੀ ਕਿ ਅ, ਜਿਹੜੀ ਖਬਰਾਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਉਹਨਾਂ ਦਾ ਵੀ ਇੱਥੇ ਕਤਲ ਹੀ ਹੋਇਆ ਸੀ।
ਹੂੰ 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 ਹੂੰ
ਕੀ ਲੱਗਦਾ ਹੈ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ ਪੱਤਰਕਾਰਿਤਾ ਨੂੰ, ਪਰ ਜੇਕਰ ਪੱਤਰਕਾਰਿਤਾ ਨੂੰ ਹੀ, ਪੱਤਰਕਾਰਾਂ ਨੂੰ ਹੀ ਆਜ਼ਾਦੀ ਨਹੀਂ ਹੈ ਦੇਸ਼ ਦੇ ਵਿੱਚ, ਤਾਂ ਕੀ ਲੱਗਦਾ ਹੈ ਕਿ ਪੱਤਰਕਾਰਿਤਾ ਆਉਣ ਵਾਲੇ ਸਮੇਂ ਦੇ ਵਿੱਚ?
ਹੂੰ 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 ਸੋ ਹਿਮਾਂਸ਼ੂ, ਇੱਕ ਹੋਰ ਕਾਲਰ ਨਾਲ ਜੁੜੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਜੀ ਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਗੁਰਮਿੰਦਰ ਸਿੰਘ ਹੈ ਜੀ।
ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਤੁਹਾਡਾ Aone Punjabi ਟੀਵੀ ਤੇ।
ਸੋ Himanshu, ਇਹ ਗੁਰਮਿੰਦਰ ਸਿੰਘ ਸਮਦ ਨੇ, ਕੋਈ ਛੋਟੀ ਹਸਤੀ ਨਹੀਂ, ਸਾਡੇ ਨਾਲ ਜੁੜੇ ਨੇ।
ਹੂੰ ਹੂੰ ਜੀ।
ਇਹ ਬਹੁਤ ਅੱਛੇ ਚੈਨਲਾਂ ਦੇ ਵਿੱਚ ਅੱਛੇ ਉੱਚ ਅਹੁਦਿਆਂ ਦੇ ਉੱਪਰ ਰਹਿ ਚੁੱਕੇ ਨੇ ਤੇ ਇਸ ਵੇਲੇ ਇਹਨਾਂ ਦਾ ਖੁਦ ਦਾ ਇੱਕ ਪੇਜ ਚੱਲ ਰਿਹਾ ਹੈਗਾ ਪੰਜਾਬ ਨਾਮਾ ਕਰਕੇ, ਜਿਹਦੇ ਤੇ ਇਹ ਵੀ ਬਹੁਤ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ ਤੇ ਕੱਲ ਇਹਨਾਂ ਨੇ ਵੀ ਇਹ ਖਬਰ ਜਿਹੜੀ ਪਬਲਿਸ਼ ਕੀਤੀ ਸੀਗੀ ਪ੍ਰੀਤ ਸੈਣੀ ਦੀ ਮੌਤ ਦੀ।
ਹੂੰ ਜੀ। ਹੂੰ ਜੀ। ਹੂੰ ਜੀ।
ਸਮਝ ਜੀ, ਅਸੀਂ ਇੱਕ ਟ੍ਰਿਬਿਊਟ, ਇੱਕ ਯਾਦ ਕਰ ਰਹੇ ਹਾਂ ਪ੍ਰੀਤ ਸੈਣੀ ਨੂੰ, ਉਹਨਾਂ ਦੇ ਨਾਲ ਅਸੀਂ ਕੁਝ ਸਮਾਂ ਬਤੀਤ ਕੀਤਾ ਹੈਗਾ। ਤੁਹਾਨੂੰ ਵੀ ਕੁਝ ਇਹੋ ਜਿਹਾ ਪਲ ਯਾਦ ਨੇ ਜਾਂ ਇਸ ਘਟਨਾ ਬਾਰੇ ਕੁਝ ਦੱਸਣਾ ਚਾਹੋਗੇ ਤੁਸੀਂ?
ਕੱਲ ਪੰਜਾਬ ਨਾਮਾ ਨੇ ਹੀ ਖਬਰ ਪੁਖਤਾ ਕੀਤੀ ਸੀ ਕਿ ਪ੍ਰੀਤ ਸੈਣੀ ਦੀ ਅਣਾਈ ਮੌਤ ਹੋ ਗਈ ਹੈ
ਜੀ।
ਜੀ
ਜਾਂ ਕਤਲ ਹੋਇਆ, ਇਹ ਤਾਂ ਹਾਲੇ ਪਹੇਲੀ ਹੈ,
ਜੀ
ਹੂੰ
ਪਰ ਉਹਦੇ ਵਿੱਚ ਆਪ ਦੀ ਵੀ ਸ਼ਮੂਲੀਅਤ ਰਹੀ ਹੈ।
ਜੀ,
ਬਹੁਤ ਧੰਨਵਾਦ ਉਹਦੇ ਲਈ। ਪ੍ਰੀਤ ਸੈਣੀ ਨਾਲ ਮੇਰਾ ਕਰੀਬ ਪੁਰਾਣਾ ਦੋ ਹਜ਼ਾਰ ਤਿੰਨ ਚਾਰ ਤੋਂ ਵਾਸਤਾ ਰਿਹਾ, ਜਦੋਂ ਮੈਂ ਐਨ ਆਰ I T V ਦੇ ਵਿੱਚ
ਧੰਨਵਾਦ ਨੇ ਜੀ, ਆਪਣਾ ਫਰਜ਼ ਸੀਗਾ ਜੀ ਇਹ।
ਹੂੰ
ਜੀ
ਜੁਆਇਨ ਕੀਤਾ ਸੀ ਬਤੌਰ ਚੈਨਲ ਹੈਡ।
ਜੀ।
ਜੀ।
ਉਦੋਂ ਇਹ ਪ੍ਰੀਤ ਕੰਮ ਕਰਦੇ ਹੁੰਦੇ ਸੀ, ਟੌਪ ਫਾਈਵ ਗਾਣੇ ਚਲਾਉਂਦੇ ਸੀ
ਹੂੰ
ਜੀ।
ਤੇ ਗੱਲਾਂ ਬਾਤਾਂ, ਬੜਾ ਵਧੀਆ ਸੁਭਾਅ ਸੀ ਮੁੰਡੇ ਦਾ, ਬੜਾ ਵਧੀਆ ਅੰਦਾਜ਼ ਸੀਗਾ ਕੰਮ ਕਰਨ ਦਾ, ਠੀਕ ਸੀ, ਬਹੁਤ ਅੱਛਾ, ਮਤਲਬ ਜ਼ਿੰਦਗੀ ਦੇ ਨੇੜੇ ਜੁੜਿਆ ਹੋਇਆ ਸੀ, ਹਰ ਇੱਕ ਦੀ ਮਦਦ ਕਰਨ ਵਾਲਾ
ਹੂੰ ਹੂੰ ਹੂੰ
ਹੂੰ
ਅੱਛਾ ਮੁੰਡਾ ਸੀ, ਕੋਈ ਨਸ਼ੇ ਨਹੀਂ ਸੀ ਕਰਦਾ, ਕੋਈ ਫਾਲਤੂ ਗੱਲ ਨਹੀਂ ਸੀ,
ਹੂੰ
ਜੀ।
ਅੱਛੇ ਕਿਰਦਾਰ ਦਾ ਮੁੰਡਾ ਸੀ, ਤੇ ਸ਼ੈਲ ਛਬੀਲਾ ਗੱਭਰੂ ਸੀ, ਫਿਲਮਾਂ 'ਚ ਕੰਮ ਕਰਨ ਦਾ ਬੜਾ ਸ਼ੌਕ ਸੀ, ਬੰਬੇ ਚਲਾ ਗਿਆ ਸੀ, ਫਿਰ ਫਿਰ ਆ ਕੇ ਇਹਨੇ ਦੁਬਾਰਾ ਫਿਰ ਅਸ਼ੋਕ ਸ਼ਰਮੇ ਨੂੰ ਜੁਆਇਨ ਕੀਤਾ ਸੀ Aone Punjabi ਤੇ, ਫਿਰ ਧਰਮ ਦੇ ਵੱਲ ਦੀ ਪ੍ਰਵਿਰਤੀ ਵੱਧ ਗਈ
ਹੂੰ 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 ਜੀ।
ਜੀ।
ਫਿਰ ਧਰਮ ਨਾਲ ਵਧਿਆ, ਫਿਰ ਇਹਨੇ ਆਪਣਾ ਚੈਨਲ ਸ਼ੁਰੂ ਕੀਤਾ ਬਾਣੀ ਅਖੰਡ ਬਾਣੀ,
ਹੂੰ
ਹੂੰ
ਤੇ ਉਹ ਚੱਲਦਾ ਰਿਹਾ, ਫਿਰ ਉਹ ਬੰਦ ਹੋ ਗਈ ਸੀ, ਗਵਰਨਮੈਂਟ ਆਫ ਇੰਡੀਆ ਦੇ ਗਾਈਡਲਾਈਨ ਦੇ ਵਿੱਚ ਨਹੀਂ ਸੀ ਆਉਂਦਾ। ਫਿਰ ਇਹਨੇ ਆਪਣਾ ਚੈਨਲ ਸ਼ੁਰੂ ਕਰ ਲਿਆ ਸੀ ਪ੍ਰੀਤ ਸੈਣੀ, ਤੇ ਵਧੀਆ ਚੱਲ ਰਿਹਾ ਸੀ।
ਹੂੰ
ਔਰ ਇਹਦੀ ਖਾਸ ਸੀਗੀ ਕਿ ਇਹਨੇ ਜਿਹੜੀ ਸਾਡੇ ਧਾਰਮਿਕ ਭ੍ਰਿਸ਼ਟਾਚਾਰ ਆ ਉਹਦੇ ਖਿਲਾਫ ਬੜੇ ਵੱਡੇ ਪੱਧਰ ਤੇ ਆਵਾਜ਼ ਚੱਕੀ
ਜੀ।
ਜੀ।
ਹੂੰ
ਔਰ ਉਹਦਾ ਇੱਕ ਇਹ ਬਿੰਬ ਬਣ ਕੇ ਉਤਰਿਆ, ਤੇ ਉਹਦੇ ਵਿੱਚ ਕਈ ਬੰਦੇ ਇਹੋ ਜਿਹੇ ਰਹੇ ਜਿਹੜੇ ਇਹਨੂੰ ਵਰਤ ਗਏ, ਤੇ ਉਹ ਕਈਆਂ ਦੇ ਖਿਲਾਫ ਇਹੋ ਜਿਹੀਆਂ ਖਬਰਾਂ ਵੀ ਚਲਵਾ ਗਏ ਜਿਹੜੀਆਂ ਸੱਚੀਆਂ ਨਹੀਂ ਸੀ।
ਹੂੰ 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 ਹੂੰ
ਪਰ ਮੈਂ ਇਹ ਕਹੂੰਗਾ ਜੇ ਸੌ ਖਬਰਾਂ ਪ੍ਰੀਤ ਸੈਣੀ ਦੇ ਚੈਨਲ ਦੇ ਉੱਪਰ ਚੱਲੀਆਂ ਨੇ ਤਾਂ ਉਹਨਾਂ ਚੋਂ ਪਚਾਨਵੇਂ ਤਾਂ ਸੱਚੀਆਂ ਹੀ ਸੀਗੀਆਂ,
ਹੂੰ ਜੀ।
ਜੀ ਬਿਲਕੁਲ।
ਕਿਉਂਕਿ ਜਿਹੜੀ ਝੂਠੀ ਖਬਰ ਹੁੰਦੀ ਆ ਨਾ,
ਹੂੰ
ਹੂੰ
ਜੇਕਰ ਪ੍ਰੀਤ ਸੈਣੀ ਝੂਠ ਬੋਲਦਾ ਹੁੰਦਾ ਤਾਂ ਇਹਦੇ ਝੂਠ ਦਾ ਪਰਦਾਫਾਸ਼ ਕਰਨ ਲਈ ਐਸਜੀਪੀਸੀ ਅੱਗੇ ਆਉਂਦੀ, ਉਹ ਚੀਜ਼ਾਂ ਦੇ ਸਬੂਤ ਦਿੰਦੀ।
ਹੂੰ ਹੂੰ
ਜੀ।
ਐਸਜੀਪੀਸੀ ਕਦੇ ਸਬੂਤ ਨਹੀਂ ਦੇ ਸਕੀ ਔਰ ਇਹਦੀ ਗੱਲ ਨੂੰ ਕਦੇ ਝੁਠਲਾ ਨਹੀਂ ਸਕੀ।
ਹੂੰ
ਹਾਂ, ਇਹਨੂੰ ਰੋਕਣ ਲਈ ਉਹਨਾਂ ਨੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ
ਹੂੰ
ਹੂੰ
ਕਰਾਉਣ ਲਈ ਇਹਦੇ ਤੇ ਬਹੁਤ ਜ਼ੋਰ ਲਾਇਆ, ਉਹ ਕਦੇ ਵੀ ਪਾਸ ਨਹੀਂ ਹੋ ਸਕੇ, ਉਹਦੇ ਵਿੱਚ ਫੇਲ ਹੋ ਗਏ, ਕਿਉਂਕਿ ਇਹ ਸੱਚਾ ਸੀ।
ਹੂੰ ਹੂੰ ਹੂੰ
ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੇ ਗਰੁੱਪਾਂ ਦੇ ਵਿੱਚ ਪ੍ਰੀਤ ਸੈਣੀ ਦੇ ਮਰਨ ਦੇ ਉੱਪਰ ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ ਐਸਜੀਪੀਸੀ ਦੇ ਗਰੁੱਪਾਂ ਦੇ ਵਿੱਚ, ਜੋ ਕਿ ਬਹੁਤ ਜ਼ਿਆਦਾ ਮਾੜੀ।
ਹੂੰ। ਨਹੀਂ ਸਮਝ, ਜਿਹੜੇ ਲੋਕ ਇਦਾਂ ਦੇ ਮੈਸੇਜ ਫੈਲਾ ਰਹੇ ਨੇ, ਕੀ ਉਹ ਇਨਸਾਨ ਹੈਗੇ ਨੇ?
ਹੂੰ
ਹਾਂਜੀ
ਜਿਹੜੇ ਲੋਕ ਇਦਾਂ ਦੇ ਮੈਸੇਜ ਫੈਲਾ ਰਹੇ ਨੇ, ਕੀ ਉਹ ਇਨਸਾਨ ਹੈਗੇ ਨੇ?
ਹਾਂਜੀ ਨਹੀਂ, ਤੁਸੀਂ ਦੇਖੋ ਵੀ ਉਹ ਉਹ ਬੰਦੇ ਐਸਜੀਪੀਸੀ ਦੇ ਮੁਲਾਜ਼ਮ ਨੇ,
ਕਿਸੇ ਦੀ ਮੌਤ ਦੇ ਉੱਪਰ ਇਦਾਂ ਮਖੌਲ ਹੋਣਾ। ਜੀ।
ਜੀ।
ਐਸਜੀਪੀਸੀ ਦੇ ਮੁਲਾਜ਼ਮ, ਮੈਨੇਜਰ ਲੈਵਲ ਦੇ ਬੰਦੇ, ਜਿਹੜੇ ਜਿਨ੍ਹਾਂ ਦੇ ਉੱਪਰ ਇਹ ਇਲਜ਼ਾਮ ਲਾਉਂਦਾ ਰਿਹਾ,
ਹੂੰ
ਜੀ।
ਜਿਨ੍ਹਾਂ ਦੇ ਉੱਤੇ ਸਬੂਤ ਦਿੰਦਾ ਰਿਹਾ, ਹਨਾ।
ਹੂੰ
ਆ ਜਿਵੇਂ ਬਰਨਾਲੇ ਵਾਲਾ ਮੈਨੇਜਰ ਸੀ, ਇੱਕ ਉਹ ਮੈਨੇਜਰ ਸੀਗਾ ਜਿਹਦੇ ਉੱਤੇ ਕਲਸ਼ ਚੋਰੀ ਦਾ ਇਲਜ਼ਾਮ ਸੀ, ਹਨਾ।
ਹੂੰ ਜੀ।
ਤੇ ਉਹ ਇਹ ਇਹ ਜਿਹੜੇ ਮੈਨੇਜਰ ਨੇ ਤੇ ਇਹਨਾਂ ਨੇ ਇਹੀ ਉਹ ਮਨਾ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਗੁਰੂ ਰਾਮਦਾਸ ਨਾਲ ਮੱਥਾ ਲਾਇਆ।
ਹੂੰ
ਇਹਨਾਂ ਨੂੰ ਮਤਲਬ ਐਸਜੀਪੀਸੀ ਵਾਲੇ ਲੂੰਬੜਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਉਹਨੇ ਗੁਰਦੁਆਰੇ ਨਾਲ ਮੱਥਾ ਨਹੀਂ ਲਾਇਆ,
ਹੂੰ
ਹੂੰ
ਉਹ ਗੁਰਦੁਆਰੇ ਦੇ ਕਾਬਜ਼ਕਾਰਾਂ ਦੇ ਨਾਲ ਮੱਥਾ ਲਾਇਆ ਸੀ।
ਹੂੰ
ਜੀ।
ਇਹ ਜੇ ਕਹਿ ਰਹੇ ਨੇ ਕਿ ਗੁਰਦੁਆਰੇ ਨਾਲ ਮੱਥਾ ਲਾਇਆ ਤਾਂ ਫਿਰ ਤਾਂ ਨਰੈਣੂ ਮਹੰਤ ਵੀ ਇਹ ਕਹਿ ਸਕਦਾ ਸੀਗਾ ਵੀ ਗੁਰਦੁਆਰੇ ਨਾਲ ਮੱਥਾ ਲਾਇਆ।
ਹੂੰ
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 ਇਹ ਨਰੈਣੂ ਮਹੰਤ ਦੀਆਂ ਔਲਾਦਾਂ ਜਿੰਨੀਆਂ ਵੀ ਹੈਗੀਆਂ ਨੇ ਉਹ ਪ੍ਰੀਤ ਸੈਣੀ ਦੀ ਮੌਤ ਤੇ ਖੁਸ਼ੀ ਮਨਾ ਰਹੀਆਂ ਨੇ।
ਹੂੰ
ਬਹੁਤ ਜ਼ਿਆਦਾ ਸਖਤ ਸ਼ਬਦਾਂ 'ਚ ਮੈਂ ਉਹਨਾਂ ਦੀ ਨਿੰਦਿਆ ਕਰਦਾ ਤੇ ਇਹੋ ਜਿਹੇ ਲੋਕ ਜੋ ਸਿੱਖ ਧਰਮ ਦੇ ਵਿੱਚ ਪ੍ਰਵਿਰਤੀ ਨਹੀਂ ਰਹੀ, ਸਿੱਖ ਧਰਮ ਦੇ ਵਿੱਚ ਪ੍ਰਵਿਰਤੀ ਭਾਈ ਕਨ੍ਹਈਆ ਦੀ ਰਹੀ ਆ।
ਹੂੰ
ਗੁਰੂ ਸਾਹਿਬ ਨੇ ਕਿਹਾ ਸੀ ਕਿ ਜੇ ਦੁਸ਼ਮਣਾਂ ਨਾਲ ਲੜਾਈ ਹੋ ਰਹੀ ਹੈ, ਪੰਥ ਦੇ ਦੁਸ਼ਮਣਾਂ ਨਾਲ, ਜਦੋਂ ਕਿ ਪ੍ਰੀਤ ਸੈਣੀ ਪੰਥ ਦਾ ਦੁਸ਼ਮਣ ਨਹੀਂ ਸੀ, ਉਹ ਪੰਥ ਵਿੱਚ ਬੈਠੇ
ਹੂੰ
ਹੂੰ
ਭ੍ਰਿਸ਼ਟਾਚਾਰੀਆਂ ਦਾ ਦੁਸ਼ਮਣ ਸੀ।
ਜੀ।
ਔਰ ਪੰਥ ਵਿੱਚ ਬੈਠੇ ਭ੍ਰਿਸ਼ਟਾਚਾਰੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਤੇਲ ਪਾ ਕੇ ਸਾੜਿਆ ਸੀਗਾ, ਬਲਦਾ ਤੇਲ ਪਾ ਕੇ ਸਾੜੇ ਸੀ ਮਸੰਦ।
ਹੂੰ
ਤੇ ਅੱਜ ਗੁਰੂ ਸਾਹਿਬ ਦੇ ਪਾਏ ਰਾਹਾਂ ਦੇ ਉੱਪਰ ਚੱਲਦੇ ਜੇ ਮੈਂ ਕਹਾਂ ਕਿ ਪ੍ਰੀਤ ਸੈਣੀ ਸ਼ਹੀਦ ਹੋ ਗਿਆ
ਹੂੰ
ਜੀ।
ਤਾਂ ਉਹਦੇ ਵਿੱਚ ਕੋਈ ਘੱਟ ਗੱਲ ਨਹੀਂ ਹੋਏਗੀ ਕਿ ਔਰ ਮਸੰਦ ਉਹਦੀ ਸ਼ਹਾਦਤ ਦੇ ਉੱਪਰ ਜਸ਼ਨ ਮਨਾ ਰਹੇ ਨੇ।
ਹੂੰ
ਹੂੰ
ਸੋ ਇੰਨਾ ਹੀ ਕਿਰਨ ਜੀ ਮੈਂ ਕਹਿਣਾ ਹੀ ਚਾਹੂੰਗਾ ਕਿਉਂਕਿ ਪੰਜਾਬ ਦਾ ਬਜਟ ਪੇਸ਼ ਹੋ ਰਿਹਾ, ਮੇਰਾ ਉੱਧਰ ਵੀ ਧਿਆਨ ਹੈਗਾ ਤੇ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ।
ਜੀ। ਠੀਕ ਹੈ, ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਤੁਹਾਡਾ।
ਜੀ।
ਸੋ ਇਹ ਗੁਰਮਿੰਦਰ ਸਿੰਘ ਸੰਮਤ ਜੀ ਸੀਗੇ, ਜੋ ਕਿ ਸੀਨੀਅਰ ਪੱਤਰਕਾਰ ਹੈਗੇ ਨੇ।
ਹੂੰ ਜੀ।
ਪਰ ਜੇਕਰ ਇਸ ਤਰ੍ਹਾਂ ਦੇ ਮੈਸੇਜ ਹੋ ਰਹੇ ਨੇ, ਇੱਕ ਦੂਸਰੇ ਨੂੰ ਖੁਸ਼ੀ ਮਨਾ ਰਹੇ ਨੇ ਕੁਝ ਲੋਕ ਜਿਨ੍ਹਾਂ ਦੇ ਖਿਲਾਫ ਇਹ ਬੋਲੇ ਹੋਣੇ ਪ੍ਰੀਤ ਸੈਣੀ ਕਦੀ, ਤਾਂ ਉਹ ਫਿਰ ਮਾੜੀ ਗੱਲ ਹੈਗੀ ਹੈ, ਨਹੀਂ ਹੋਣਾ ਚਾਹੀਦਾ ਜੇਕਰ ਕਰ ਰਹੇ ਨੇ ਤਾਂ।
ਹੂੰ ਦੇਖੋ ਆਪਸੀ ਹੂੰ ਜੀ ਹੂੰ ਆਪਸੀ ਆਪਾਂ ਕਹਿ ਦਿੰਦੇ ਹਾਂ ਕਈ ਵਾਰ ਕਿ ਆਪਸੀ ਕੋਈ ਰੰਜਿਸ਼ ਹੁੰਦੀ ਹੈ, ਚਲੋ ਉਹ ਇੱਕ ਪਾਸੇ, ਪਰ ਇੱਕ ਹੁੰਦਾ ਕਿ ਇਨਸਾਨੀਅਤ ਇਨਸਾਨੀਅਤ ਜੋ ਹੈ ਉਹ ਵੀ ਦੇਖੋ ਸਮੇਂ ਦੇ ਨਾਲ ਸਮਾਂ ਕਿੰਨਾ ਜ਼ਿਆਦਾ ਅੱਗੇ ਵੱਧ ਰਿਹਾ।
ਹੂੰ ਹੂੰ
ਕੀ ਲੱਗਦਾ ਕਿ ਇਨਸਾਨੀਅਤ ਵੀ ਮਰਦੀ ਜਾ ਰਹੀ ਹੈ, ਕਿਉਂਕਿ ਅਜਿਹੀਆਂ ਜਿਹੜੀ ਖਬਰਾਂ ਨੇ ਆਪਾਂ ਨੂੰ ਰੋਜ਼ ਹੀ ਸੁਣਨ ਨੂੰ ਮਿਲਦੀਆਂ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਮਾਨਸ਼ੂ, ਫਿਲਹਾਲ ਦੀ ਘੜੀ ਤਾਂ ਇੱਕ ਖਬਰ ਸਾਂਝੀ ਕਰਨ ਦਾ ਸਾਡਾ ਮਕਸਦ ਇਹੀ ਸੀਗਾ ਕਿ ਪ੍ਰੀਤ ਸੈਣੀ ਸਾਡਾ ਇਸ ਥਾਂ ਦਾ ਹਿੱਸਾ ਰਿਹਾ ਹੈਗਾ, ਅਸੀਂ ਇਕੱਠਿਆਂ ਨੇ ਕੰਮ ਕਰਿਆ ਹੈਗਾ, ਇਸ ਚੈਨਲ ਵਾਸਤੇ ਕੰਮ ਕਰਿਆ ਹੈਗਾ।
ਹੂੰ ਜੀ ਹੂੰ
ਉਹਦੀਆਂ ਜਿਹੜੀ ਯਾਦਾਂ ਨੇ ਉਹ ਮੁੜ ਮੁੜ ਜਿਵੇਂ ਸਟੂਡੀਓ 'ਚ ਐਂਟਰ ਹੋਇਆ ਮੈਨੂੰ ਫੇਰ ਚੇਤੇ ਆ ਗਿਆ ਤੇ ਚਾਹਿਆ ਕਿ ਉਹਦੇ ਬਾਰੇ ਗੱਲ ਕੀਤੀ ਜਾਵੇ। ਤੇ ਨਾਲ ਹੀ ਲਗਾਤਾਰ ਪਤਾ ਨਹੀਂ ਕਿੱਥੋਂ ਕਿੱਥੋਂ ਕਾਲਸ ਵੀ ਆਈਆਂ ਹੈਗੀਆਂ ਇਹ ਜਾਣਨ ਵਾਸਤੇ ਕਿ ਸੈਣੀ ਨੂੰ ਕੀ ਹੋਇਆ, ਸੈਣੀ ਦੇ ਨਾਲ ਕਿਸ ਤਰ੍ਹਾਂ ਇਹ ਘਟਨਾ ਵਾਪਰ ਗਈ।
ਹੂੰ
ਕੋਈ ਕਹਿੰਦਾ ਐਕਸੀਡੈਂਟ ਤਾਂ ਨਹੀਂ ਹੋਇਆ ਸੀ, ਕੋਈ ਕਹਿੰਦਾ ਵੀ ਕੀ ਕਾਰਨ ਹੋ ਸਕਦਾ। ਸੋ ਉਹ ਕਾਰਨ ਤਾਂ ਉਸ ਅਕਾਲ ਪੁਰਖ ਨੂੰ ਜ਼ਿਆਦਾ ਪਤਾ ਹੈ, ਅਸੀਂ ਲੋਕ ਤਾਂ ਸਿਰਫ ਕਿਆਸ ਰਾਈਆਂ ਕਰ ਸਕਦੇ ਹਾਂ।
ਜੀ
ਪਰ ਮਾਨਸ਼ੂ ਘਾਟਾ ਬੜਾ ਪਿਆ ਹੈ।
ਜੀ, ਉਹ ਉਹ ਗੱਲ ਹੈ ਹੀ ਹੈ ਕਿ ਦੇਖੋ ਘਾਟਾ।
ਜਿਵੇਂ ਇੱਕ ਮਿੱਤਰ ਦੇ ਨਾਲ ਅਸੀਂ ਕੋਈ ਗੱਲ ਸਾਂਝੀ ਕਰ ਸਕਦੇ ਹਾਂ, ਇਸੇ ਤਰ੍ਹਾਂ ਉਹ ਵੀ ਕੋਈ ਗੱਲ ਹੁੰਦੀ ਸੀਗੀ ਤਾਂ ਸਾਡੇ ਨਾਲ ਸਾਂਝੀ ਕਰਦਾ ਸੀਗਾ, ਤੇ ਜੇ ਕੋਈ ਦਿੱਕਤ ਹੁੰਦੀ ਤਾਂ ਜ਼ਰੂਰ ਦੱਸਦਾ ਵੀ ਇਸ ਤਰ੍ਹਾਂ ਦੀ ਗੱਲ ਹੈ, ਸਾਡੇ ਨਾਲ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਕਰਕੇ ਗਿਆ, ਇਸ ਗੱਲ ਦਾ ਵੀ ਮਲਾਲ ਹੈ।
ਹੂੰ ਜੀ ਹੂੰ ਹੂੰ
ਪਰ ਜੇ ਕੋਈ ਨੈਚੁਰਲ ਹੀ ਇਹ ਸਾਰਾ ਕੁਝ ਹੋਇਆ ਤਾਂ ਪਰਮਾਤਮਾ ਸਭ ਨੂੰ ਉਸ ਦਾ ਭਾਣਾ ਜਿਹੜਾ ਹੈਗਾ ਮੰਨਣ ਦਾ ਬਲ ਬਖਸ਼ੇ।
ਜੀ
ਪਰ ਜੇਕਰ ਕਿਸੇ ਵੱਲੋਂ ਇਹ ਕੋਝੀ ਹਰਕਤ ਕੀਤੀ ਗਈ ਹੈ ਤਾਂ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਹੂੰ ਸਜ਼ਾ ਜ਼ਰੂਰ ਮਿਲੇ ਤਾਂ ਕੜੀ ਤੋਂ ਕੜੀ ਜਿਹੜੀ ਜਾਂਚ ਵੀ ਹੈ ਉਹ ਵੀ ਇੱਥੇ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ।
ਹੂੰ, ਜੀ।
ਜੀ ਹਾਂਜੀ, ਤਾਂ ਦੇਖੋ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਹਾਜ਼ਰ ਹੋਈ ਸੀ ਉਹ ਹੈ ਕਿ ਦੇਖੋ ਸਿੱਖੀ ਮਸਲਿਆਂ ਤੇ ਪੱਤਰਕਾਰਿਤਾ ਕਰਨ ਵਾਲੇ ਜਿਹੜੇ ਪ੍ਰੀਤ ਸੈਣੀ ਨੇ ਉਹਨਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਮੌਤ ਦੇ ਜਿਹੜੇ ਕਾਰਨ ਨੇ ਉਹ ਪੁਖਤਾ ਜਾਣਕਾਰੀ ਤਾਂ ਹਜੇ ਨਹੀਂ ਮਿਲ ਪਾਈ ਹੈ, ਪਰ ਜਦੋਂ ਵੀ ਇਸ ਬਾਰੇ ਕੋਈ ਵੀ ਜਾਣਕਾਰੀ ਮਿਲੇਗੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਤੁਸੀਂ ਇਸ ਸੰਬੰਧੀ ਕੀ ਵਿਚਾਰ ਆਪਣੇ ਰੱਖਦੇ ਹੋ ਉਹ ਵੀ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹਾਂਜੀ, ਇੱਦਾਂ ਹੀ ਤੁਸੀਂ ਹੁਣ ਦੇਖਦੇ ਰਹੋ Aone Punjabi Tv ਤੇ ਮੈਨੂੰ ਮਾਨਸੂ ਅਟਵਾਲ ਤੇ ਕਿਰਨ ਵਿਸ਼ਿਸ਼ਟ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।